ਜੁਗਨੀ ਕੀ ਲਿਖਿਆ? ਹੋ ਜੁਗਨੀ ਸੋਹਣੀ ਧਾਗੇ ਬੱਗੇ, ਜੁਗਨੀ ਉਹਦੇ ਮੂੰਹੋਂ ਬੱਬੇ, ਜਿਹਨੂੰ ਸੱਟ ਇਸ਼ਕ ਦੀ ਲੱਗੇ। ਓਏ ਵੀਰ ਮੇਰੇ ਆਵੇ ਜੁਗਨੀ, ਸਾਈਂ ਮੇਰੇ ਆ ਜੁਗਨੀ ਯਾਰਾਂ ਦੀ, ਯਾਰਾਂ ਦੀ ਮਸਤ ਬਹਾਰਾਂ ਦੀ। ਹਾਏ। ਤਾੜੀ। ਉਹ ਜੁਗਨੀ ਜਾ ਵੜੀ ਨਕੋਦਰੇ, ਜੁਗਨੀ ਜਾ ਵੜੀ ਨਕੋਦਰ, ਗਈ ਲਾਲ badshah ਨੂੰ ਉਧਰ। ਓ ਵੀਰ ਮੇਰੇ ਆਵੇ ਜੁਗਨੀ, ਸਾਈਂ ਮੇਰੇ ਆ ਜੁਗਨੀ ਯਾਰਾਂ ਦੀ, ਯਾਰਾਂ ਦੀ ਮਸਤ ਬਹਾਰਾਂ ਦੀ। ਹਾਏ। ਹੋ ਜੁਗਨੀ ਜਾ ਵੜੀ ਬੰਬਈ, ਜੁਗਨੀ ਜਾ ਵੜੀ ਬੰਬਈ, ਉਹਨੂੰ ਕਰਨ ਮਖੌਲਾ ਕਈ, ਉਹਨੂੰ ਜੁੱਤੀ ਲਾਉਣੀ ਪਈ। ਓ ਵੀਰ ਮੇਰੇ ਆਵੇ ਜੁਗਨੀ, ਵੀਰ ਮੇਰੇ ਆ ਜੁਗਨੀ ਯਾਰਾਂ ਦੀ, ਯਾਰਾਂ ਦੀ ਮਸਤ ਬਹਾਰਾਂ ਦੀ। ਥੋੜਾ ਥੋੜਾ ਸੰਗਦੀ ਆ,
ਥੋੜਾ ਥੋੜਾ ਸੰਗਦੀ ਆ।
ਹੋ ਜੁਗਨੀ ਥੋੜਾ ਥੋੜਾ ਸੰਗਦੀ ਆ,
ਥੋੜਾ ਥੋੜਾ ਸੰਗਦੀ ਆ।
ਤਾੜੀ। ਜੁਗਨੀ ਥੋੜਾ ਥੋੜਾ ਸੰਗਦੀ ਆ,
ਥੋੜਾ ਥੋੜਾ ਸੰਗਦੀ ਆ।
ਓ ਜੁਗਨੀ ਥੋੜਾ ਥੋੜਾ ਸੰਗਦੀ ਆ,
ਥੋੜਾ ਥੋੜਾ ਸੰਗਦੀ ਆ।
ਖੈਰਾਂ ਲੱਖ ਦਾਤਾ ਤੋਂ ਮੰਗਦੀ ਆ। ਵੀਰ ਮੇਰੇ ਆਵੇ ਜੁਗਨੀ, ਸਾਈਂ ਮੇਰੇ ਆ ਜੁਗਨੀ ਯਾਰਾਂ ਦੀ, ਯਾਰਾਂ ਦੀ ਮਸਤ ਬਹਾਰਾਂ ਦੀ। ਹਾਏ। ਹੋ ਜੁਗਨੀ ਕੰਨ ਚ ਮੁੰਦਰਾਂ ਪਾਉਂਦੀ ਆ,
ਪਾਉਂਦੀ ਆ।
ਓ ਜੁਗਨੀ ਕੰਨ ਚ ਮੁੰਦਰਾਂ ਪਾਉਂਦੀ ਆ,
ਕੰਨ ਚ ਮੁੰਦਰਾਂ
ਰੁੱਸੇ ਯਾਰ ਮਨਾਉਂਦੀ ਆ। ਵੀਰ ਮੇਰੇ ਵੇ ਜੁਗਨੀ, ਸਾਈਂ ਮੇਰੇ ਆ ਜੁਗਨੀ ਯਾਰਾਂ ਦੀ, ਯਾਰਾਂ ਦੀ ਮਸਤ ਬਹਾਰਾਂ ਦੀ। ਹੋ ਜੁਗਨੀ ਜਾ ਵੜੀ ਮਦਰਸੇ, ਹੋ ਹੋ ਜੁਗਨੀ ਜਾ ਵੜੀ ਮਦਰਸੇ, ਮੁੰਡੇ ਲੈ ਕਿਤਾਬਾਂ ਨੱਸੇ, ਜੁਗਨੀ ਖੜੀ ਤੇ ਖਿੜਕਣ ਹੱਸੇ। ਓ ਵੀਰ ਮੇਰੇ ਆਵੇ ਜੁਗਨੀ, ਸਾਈਂ ਮੇਰੇ ਆ ਜੁਗਨੀ ਯਾਰਾਂ ਦੀ, ਯਾਰਾਂ ਦੀ ਮਸਤ ਬਹਾਰਾਂ ਦੀ। ਹੋ ਜੁਗਨੀ ਗਲੀਏ ਗਲੀਏ ਮੰਗਦੀ ਆ,
ਗਲੀਏ ਗਲੀਏ ਮੰਗਦੀ ਆ।
ਓ ਜੁਗਨੀ ਗਲੀਏ ਗਲੀਏ ਮੰਗਦੀ ਆ,
ਗਲੀਏ ਗਲੀਏ ਮੰਗਦੀ ਆ।
ਖੈਰਾਂ ਸਭ ਦੀਆਂ ਮੰਗਦੀ ਆ। ਵੀਰ ਮੇਰੇ ਆਵੇ ਜੁਗਨੀ, ਸਾਈਂ ਮੇਰੇ ਆ ਜੁਗਨੀ ਯਾਰਾਂ ਦੀ, ਮਸਤ ਬਹਾਰਾਂ ਦੀ।
ਯਾਰਾਂ ਦੀ
ਹਾਏ ਹੋ ਜੁਗਨੀ ਗਾਉਂਦੀ ਗੀਤ ਪਿਆਰਾਂ ਦੇ, ਜੁਗਨੀ ਗਾਉਂਦੀ ਗੀਤ ਪਿਆਰਾਂ ਦੇ, ਇਹ ਨੱਚਦੀ ਨਾਲੇ ਯਾਰਾਂ ਦੇ। ਵੀਰ ਮੇਰੇ ਆਵੇ ਜੁਗਨੀ, ਸਾਈਂ ਮੇਰੇ ਆ ਜੁਗਨੀ ਤੇਰੀ ਆ, ਲੋਕੀ ਕਹਿੰਦੇ ਮੇਰੀ ਮੇਰੀ ਆ। ਹਾਏ ਹੋ ਜੁਗਨੀ ਸੋਹਣੀ ਸ਼ਹਿਰ ਸ਼ਬੀਲੀ ਆ,
ਸੋਹਣੀ ਸ਼ਹਿਰ ਸ਼ਬੀਲੀ ਆ।
ਉਹਦਾ ਰੰਗ ਤੇ ਅੱਖ ਨਸ਼ੀਲੀ ਆ। ਵੀਰ ਮੇਰੇ ਆਵੇ ਜੁਗਨੀ, ਮੇਰੇ ਆ ਜੁਗਨੀ ਯਾਰਾਂ ਦੀ, ਯਾਰਾਂ ਦੀ ਮਸ ਬਹਾਰਾਂ ਦੀ।
ਹੋ ਜੁਗਨੀ ਥੋੜਾ ਥੋੜਾ ਹੱਸਦੀ ਆ,
ਥੋੜਾ ਥੋੜਾ ਹੱਸਦੀ ਆ।
ਓ ਜੁਗਨੀ ਥੋੜਾ ਥੋੜਾ ਹੱਸਦੀ ਆ, ਨਾਲ ਹੱਡ ਬੀਤੀਆਂ, ਜੁਗਨੀ ਹੱਡ ਬੀਤੀਆਂ ਦੱਸਦੀ ਆ। ਵੀਰ ਮੇਰੇ ਵੇ ਜੁਗਨੀ,
ਜੁਗਨੀ ਯਾਰਾਂ ਦੀ, ਬਸ ਬਹਾਰਾਂ ਦੀ।
ਯਾਰਾਂ ਦੀ ਹਾਏ। ਜੈਕਾਰਾ ਸੱਚੀ ਸਰਕਾਰ ਦਾ। ਆਪਣੇ ਆਪਣੇ ਸਥਾਨ ਤੇ ਬੈਠ ਜਾਓ, ਪਲੀਜ਼ ਬੈਠ ਜਾਓ। ਵਾਹ ਵਾਹ ਤੇਰੇ ਰੰਗ ਭੋਲਿਆ, ਔਰ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈ।
ਬੈਠ ਜਾਓ ਪਲੀਜ਼।
ਤਾੜੀ ਮਾਰ ਦੋ ਜਰਾ ਗਰੀਬਾਂ ਦੇ ਨਾਂ ਤੇ ਪਲੀਜ਼। ਆ ਜਿਹੜੇ ਮੇਜ਼ ਤੇ ਬੱਚੇ ਬੈਠੇ ਨੇ ਸਾਰੇ, ਇਹਨਾਂ ਨੂੰ ਥੱਲੇ ਬਿਠਾਓ।
ਭਾਜੀ, ਇਹ ਸਟੇਜ ਖਾਲੀ ਕਰ ਦਿਓ ਪਲੀਜ਼। ਅੱਗੇ ਅੱਗੇ ਨੰਨੇ ਮੁੰਨੇ ਬੱਚੇ ਜਿਹੜੇ ਬੈਠੇ ਆ, ਪਲੀਜ਼ ਇਧਰ ਆਓ।
ਹਾਂ ਵੀ। ਜਾਂ ਦਿਲ 'ਚ ਵਸਾ ਲੈ ਸਾਨੂੰ, ਜਾਂ ਸਾਡਾ ਬਣ ਜਾ ਤੂੰ, ਜਾਂ ਸਾਡਾ ਬਣ ਜਾ ਤੂੰ, ਜਾਂ ਆਪਣਾ ਬਣਾ ਲੈ ਸਾਨੂੰ। ਆਜਾ ਦਿਲ ਵਿੱਚ ਵਸ ਜਾ ਸਾਡੇ, ਜਾਂ ਦਿਲ 'ਚ ਵਸਾ ਲੈ ਸਾਨੂੰ। ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਨਗਮੇ ਜਿਹੜੇ ਤੁਹਾਡੇ ਨਾਲ ਸ਼ੇਅਰ ਕਰਨੇ ਆ। ਹਾਂਜੀ। ਚਿੱਟੀ ਚਾਦਰ ਨੂੰ ਲਾ ਦੇ ਕੁੜੀਏ ਤੇ ਲੈ ਫਕਰਾਂ ਦੀ ਲੋਈ। ਚਿੱਟੀ ਚਾਦਰ ਨੂੰ ਦਾਗ ਬਥੇਰੇ, ਫਕਰ ਦੀ ਲੋਈ ਨੂੰ ਦਾਗ ਨਾ ਕੋਈ। ਹੱਦ ਤੋੜੇ ਔਲੀਆ, ਬੇਹੱਦ ਤੋੜੇ ਓ ਪੀਰ, ਹੱਦ ਬੇਹੱਦ ਜੋ ਦੋਹੇ ਤੋੜੇ, ਉਸ ਦਾ ਨਾਮ ਫਕੀਰ। ਫਕੀਰਾ ਫਕੀਰੀ ਦੂਰ ਹੈ, ਫਕੀਰਾ ਫਕੀਰੀ ਦੂਰ ਹੈ, ਜਿੰਨੀ ਕੇ ਲੰਬੀ ਖਜ਼ੂਰ ਹੈ। ਚੜ੍ਹ ਜੇ ਪੀ ਲੈ ਪ੍ਰੇਮ ਰਸ, ਡਿੱਗ ਪਏ ਤੇ ਚਕਨਾ ਚੂਰ ਹੈ। ਕਿਸੇ ਦੀ ਗਰੀਬੀ ਦਾ। ਪ੍ਰਧਾਨ ਜੀ ਸਾਹਮਣੇ ਆਓ ਮੇਰੇ, ਇੱਥੇ ਬੈਠ ਕੇ ਥੱਲੇ। ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ। ਕਿਹੜਾ ਕਿਹੜਾ ਗਰੀਬਾਂ ਨੂੰ ਪਿਆਰ ਕਰਦਾ ਹੈ? ਹੁਣ ਮੈਨੂੰ ਦੱਸੋ ਤੁਹਾਡੇ ਚੋਂ ਅਮੀਰ ਕਿਹੜਾ ਹੈ? ਤੁਸੀਂ ਅਮੀਰ ਹੋ? ਇੱਧਰ ਮਾਰੋ ਜਰਾ ਲਾਈਟ ਉੱਧਰ ਵਾਲਿਆਂ 'ਚ। ਹੁਣ ਹਨੇਰੇ 'ਚ ਨਜ਼ਰ ਤਾਂ ਆਉਂਦੀ ਨਹੀਂ ਯਾਰ ਤੁਸੀਂ। ਹਾਂ ਹੁਣ ਦੇਖ ਲਿਆ ਮੈਂ ਕੀ ਖੱਟਿਆ ਮੈਂ ਤੇਰਾ ਆ ਵੀਰ ਬਣ ਕੇ। ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਦਿਲ ਕਰੇ ਕਦੀ ਨਾ ਦੇਖਾਂ। ਕਿਸੇ ਦੀ ਗਰੀਬੀ ਦਾ। ਮੁਹੰਮਦ ਜ਼ੀਰਪਾਲ ਜੀ ਬਹੁਤ ਸਾਰਾ ਮਾਣ, thank you, ਮਿਹਰਬਾਨੀ, ਜੈ ਮਸਤਾਂ ਦੀ। ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ। ਤੂੰ ਕੀ ਜਾਣੇ ਭੇਤ ਮੇਰੇ ਸਾਈਆਂ ਦੀ ਖੁਦਾਈ ਦਾ। ਜਿਹੜੇ ਸਾਈਂ ਨੂੰ ਪਿਆਰ ਕਰਦੇ ਨੇ ਤਾੜੀ ਵਜਾ ਕੇ। ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਤੂੰ ਕੀ ਜਾਣੇ ਭੇਤ ਮੇਰੇ, ਤੂੰ ਕੀ ਜਾਣੇ ਭੇਤ ਮੇਰੇ ਸਾਈਆਂ ਦੀ ਖੁਦਾਈ ਦਾ।
ਕਿਸੇ ਦੀ ਦਾ ਮਜ਼ਾਕ ਨਹੀਂ ਉਡਾਈਦਾ।
ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਤੂੰ ਕੀ ਜਾਣੇ ਭੇਤ ਮੇਰੇ ਦਾਤਾ ਦੀ ਖੁਦਾਈ ਦਾ। ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਆ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਤੂੰ ਕੀ ਜਾਣੇ ਭੇਤ ਮੇਰੇ ਸਾਈਆਂ ਦੀ ਖੁਦਾਈ ਦਾ। ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਕੱਲ ਦਾ ਕੀ ਪਤਾ, ਕੱਲ ਦਾ ਕੀ ਪਤਾ ਹੋਣੀ ਕਹਿਰ ਕੀ ਗੁਜ਼ਾਰਨਾ, ਕਦੇ ਪੈਂਦਾ ਜਿੱਤਣਾ ਤੇ ਕਦੇ ਪੈਂਦਾ ਹਾਰਨਾ।
ਕਦੇ ਪੈਂਦਾ ਜਿੱਤਣਾ ਤੇ ਕਦੇ ਪੈਂਦਾ ਹਾਰਨਾ।
ਓ ਲੇਖਾਂ ਦੇ ਸਤਾਇਆਂ ਨੂੰ ਨਹੀਂ ਹੋਰ ਸਤਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਪਤਾ ਨਹੀਂ ਉਹ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ ਐ, ਪਲ ਵਿੱਚ ਜਿੱਤੀ ਬੰਦਾ ਹਰ ਜਾਂਦਾ ਬਾਜੀ ਐ।
ਪਲ ਵਿੱਚ ਜਿੱਤੀ ਬੰਦਾ ਹਾਰ ਜਾਂਦਾ ਬਾਜ਼ੀ ਏ।